ਬਾਪੂ ਗੋਪਾਲ ਵਰਗੇ ਰੱਬ ਰੂਪੀ ਬੰਦੇ ਤੇ ਜਿਹੜਾ ਉਹਨੇ ਤਸ਼ੱਦਦ ਕਰਕੇ ਕਿੰਨਾ ਕੁ ਪੈਸਾ ਬਚਾ ਲਿਆ ਹੋਊ, ਕਿੱਥੇ ਗਿਆ ਉਹ ਪੈਸਾ ਫਿਰ ਹੁਣ? ਬਾਪੂ ਤੇ ਤਸ਼ੱਦਦ ਕਰਕੇ, ਇਹਦੇ ਨਾਲ ਦਰਿੰਦਗੀ ਕਰਕੇ ਉਹਨੇ ਕਿਹੜੇ ਮਹਿਲ ਮਨਾਰੇ ਪਾ ਲਏ ਸੀ, ਸਭ ਖਤਮ ਹੋ ਗਿਆ ਬਾਈ। ਘਰ ਵੀ ਤਿੰਨ ਹਿੱਸਿਆਂ 'ਚ ਵਿਕ ਗਿਆ। ਇੱਕ ਹਿੱਸਾ ਇੱਕ ਘਰ ਨੇ ਲੈ ਲਿਆ, ਇੱਕ ਹਿੱਸਾ ਇੱਕ ਘਰ ਨੇ ਲੈ ਲਿਆ, ਇੱਕ ਹਿੱਸਾ ਇੱਕ ਘਰ ਨੇ ਲੈ ਲਿਆ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਹਿੰਦੇ ਬੰਦੇ ਨੇ ਨਾ, ਜੋ ਬੀਜੂਗਾ ਉਹੀ ਵੱਢੂਗਾ, ਜੋ ਬੋਏਗਾ ਉਹੀ ਵੱਢੇਗਾ। ਭਰਾਵਾ, ਇਹ ਜ਼ਿੰਦਗੀ ਦੇ ਵਿੱਚ ਅੱਜ ਨੋਟ ਕਰ ਲਾ ਗੱਲ। ਮੇਰੀ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਆ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਆਹ ਪ੍ਰਤੱਖ ਆ ਤੁਹਾਡੇ ਸਾਹਮਣੇ। ਬਾਪੂ ਗੋਪਾਲ ਦੇ ਨਾਲ ਜਿਹੜੇ ਬੰਦੇ ਨੇ ਤਸ਼ੱਦਦ ਕੀਤਾ ਸੀ, ਬਾਪੂ 14-15 ਸਾਲ ਦੀ ਉਮਰ ਦਾ ਸੀ ਜਦੋਂ ਬਾਪੂ ਨੂੰ ਉਹਨੇ ਆਪਦੇ ਘਰੇ ਗੋਹਾ ਚੱਕਣ ਲਾ ਲਿਆ ਸੀ। ਚੱਕੀ ਤੇ ਸਾਰਾ ਦਿਨ ਆਟਾ ਪੀਂਹਦਾ, ਪੱਠੇ ਵੱਢਦਾ, ਪੱਠੇ ਕੁਤਰਦਾ, ਸਾਰਾ ਦਿਨ ਇਦਾਂ ਹੀ ਚੱਲਦਾ ਸੀ ਬਾਪੂ ਦਾ ਜੀਵਨ। ਅੱਜ ਬਾਪੂ 60-62 ਸਾਲ ਦਾ ਹੋ ਗਿਆ, 65 ਸਾਲ ਦਾ ਹੋ ਗਿਆ ਸੀ ਜਦ ਤੱਕ ਉਹਦੇ ਘਰੇ ਕੰਮ ਕਰਦੇ ਦੇ ਹੱਥ ਪੈਰ ਵੀ ਵਿੰਗੇ ਹੋ ਗਏ। ਤਸਵੀਰਾਂ ਦੇਖੋ ਤੁਸੀਂ ਕਿਵੇਂ ਆ। ਤੇ ਅੱਜ ਉਹ ਮੁਖਤਿਆਰ ਸਿੰਘ ਚੱਕੀ ਵਾਲੇ ਦਾ ਘਰ ਵੀ ਵਿਕ ਗਿਆ, ਉਸ ਬੰਦੇ ਦੀ ਚੱਕੀ ਵੀ ਵਿਕ ਗਈ, ਉਹਦਾ ਪਿੰਡ ਵੀ ਛੁੱਟ ਗਿਆ। ਉਹ ਪਿੰਡ ਛੱਡ ਕੇ ਦੂਜੇ ਪਿੰਡ ਜਾ ਕੇ, ਤੀਜੇ ਪਿੰਡ ਜਾ ਕੇ ਰਹਿਣ ਲੱਗ ਗਿਆ। ਅਟੈਕ ਆ ਗਿਆ, ਹਾਰਟ ਦੀ ਪ੍ਰੋਬਲਮ ਆ ਗਈ, ਸਰੀਰ 'ਚ ਵੀ ਉਹ ਤਾਕਤ ਨਹੀਂ ਬਚੀ, ਜੇਬ 'ਚ ਵੀ ਕੁਛ ਨਹੀਂ ਬਚਿਆ। ਤੇ ਜਿੱਥੇ ਸਾਰੀ ਜ਼ਿੰਦਗੀ ਕੱਢੀ, ਜਿੱਥੇ ਜੰਮਿਆ ਪਲਿਆ ਇਨਸਾਨ, ਬੁੱਢੇ ਬਾਰੇ ਪਿੰਡ ਵੀ ਛੁੱਟ ਗਿਆ ਉਹਦਾ। ਦੇਣੇ ਲੈਣੇ ਇੱਥੇ ਹੀ ਪੂਰੇ ਕਰਨੇ ਪੈਂਦੇ ਆ ਭੈਣੋ ਤੇ ਭਰਾਵੋ। ਬਾਪੂ ਗੋਪਾਲ ਵਰਗੇ ਰੱਬ ਰੂਪੀ ਬੰਦੇ ਤੇ ਜਿਹੜਾ ਉਹਨੇ ਤਸ਼ੱਦਦ ਕਰਕੇ ਕਿੰਨਾ ਕੁ ਪੈਸਾ ਬਚਾ ਲਿਆ ਹੋਊ, ਕਿੱਥੇ ਗਿਆ ਉਹ ਪੈਸਾ ਫਿਰ ਹੁਣ? ਬਾਪੂ ਤੇ ਤਸ਼ੱਦਦ ਕਰਕੇ, ਇਹਦੇ ਨਾਲ ਦਰਿੰਦਗੀ ਕਰਕੇ ਉਹਨੇ ਕਿਹੜੇ ਮਹਿਲ ਮਨਾਰੇ ਪਾ ਲਏ ਸੀ, ਸਭ ਖਤਮ ਹੋ ਗਿਆ ਬਾਈ। ਘਰ ਵੀ ਤਿੰਨ ਹਿੱਸਿਆਂ 'ਚ ਵਿਕ ਗਿਆ। ਇੱਕ ਹਿੱਸਾ ਇੱਕ ਘਰ ਨੇ ਲੈ ਲਿਆ, ਇੱਕ ਹਿੱਸਾ ਇੱਕ ਘਰ ਨੇ ਲੈ ਲਿਆ, ਇੱਕ ਹਿੱਸਾ ਇੱਕ ਘਰ ਨੇ ਲੈ ਲਿਆ। ਉਹਦੇ ਵੀ ਤਿੰਨ ਚਾਰ ਟੋਟੇ ਹੋ ਗਏ ਘਰ ਦੇ ਵੀ। ਬਾਪੂ ਗੋਪਾਲ ਜੀ ਦਾ ਇਹ ਰੱਬ ਦਾ ਰੂਪ ਸਾਡੇ ਹਿੱਸੇ ਆਇਆ, ਇਹਦੀ ਸੇਵਾ ਸਾਡੇ ਹਿੱਸੇ ਆਈ। ਬਾਪੂ ਦੀ ਜਿਹੜੀ ਆ ਚਿਹਰੇ ਦੀ ਰੌਣਕ ਆ, ਮੁਸਕਰਾਹਟ ਆ, ਜਿਹੜਾ ਅਸੀਂ ਇਹਦੇ ਨਾਲ ਵਿਚਰਦੇ ਆ, ਅਸੀਂ ਵਡਭਾਗੇ ਸੀ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਕਰਮਾਂ 'ਚ ਬਾਪੂ ਦੀ ਸੇਵਾ ਲਿਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।